ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਅੱਜ ਸੰਗਰਾਂਦ ਦਾ ਦਿਹਾੜਾ ਹੈ। ਸਿੱਖ ਧਰਮ ਦੇ ਨਾਲ ਸੰਗਰਾਂਦ ਦਾ ਕੋਈ ਮਹੱਤਵ ਨਹੀਂ ਹੈ, ਪਰ ਅੱਜ ਵੈਸਾਖੀ ਹੈ। ਵੈਸਾਖ ਦਾ ਪਹਿਲਾ ਪ੍ਰਵਿਸ਼ਟਾ ਕਹਿ ਲਈਏ, ਪਹਿਲਾ ਦਿਨ ਕਹਿ ਲਈਏ ਵੈਸਾਖ ਮਹੀਨੇ ਦਾ। ਇਹਦੇ ਨਾਲ ਸਿੱਖ ਦਾ ਬਹੁਤ ਸੰਬੰਧ ਹੈ। ਸਿੱਖ ਦਾ ਸੰਬੰਧ, ਖਾਲਸੇ ਦਾ ਸੰਬੰਧ। 30 ਮਾਰਚ 1699 ਨੂੰ ਕਲਗੀਧਰ ਪਿਤਾ ਗੋਬਿੰਦ ਰਾਏ, ਜਿਨ੍ਹਾਂ ਦਾ ਬਾਅਦ ਵਿੱਚ ਨਾਮ ਅਸੀਂ ਸਾਰੇ ਜਾਣਦੇ ਹਾਂ ਗੁਰੂ ਗੋਬਿੰਦ ਸਿੰਘ, ਜਿਨ੍ਹਾਂ ਨੇ 1699 ਨੂੰ ਬਹੁਤ ਬੜਾ ਇਕੱਠ ਕਰਕੇ ਖਾਲਸਾ ਜਿਹੜਾ ਪ੍ਰਗਟ ਕੀਤਾ। ਅਸੀਂ ਸਾਰੇ ਜਾਣਦੇ ਹਾਂ ਕਿ ਸੰਨ 1675 ਨੂੰ ਜਦੋਂ ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸੀਸ ਲੈ ਕੇ ਦਿੱਲੀ ਤੋਂ ਆਏ ਸਨ, ਸ੍ਰੀ ਅਨੰਦਪੁਰ ਸਾਹਿਬ, ਸੀਸਗੰਜ ਸਾਹਿਬ, ਗੁਰਦੁਆਰਾ ਸਾਹਿਬ ਸੀਸ ਦਾ ਸੰਸਕਾਰ ਹੋਇਆ ਸੀ। ਬਿਲਕੁਲ ਸਾਹਮਣੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਹੈ। ਸੱਜੇ ਹੱਥ ਨੂੰ ਦੇਖਾਂਗੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਘਰ, ਇਹਨੂੰ ਗੁਰਦੁਆਰਾ ਭੋਰਾ ਸਾਹਿਬ ਕਹਿੰਦੇ ਨੇ। ਉੱਥੇ ਜਦੋਂ ਅਕਾਲ ਬੁੰਗੇ ਖੜੋ ਕੇ ਸਤਿਗੁਰੂ ਗੁਰੂ ਗੋਬਿੰਦ ਰਾਏ ਜੀ ਨੇ ਭਾਈ ਜੈਤਾ ਜੀ ਨੂੰ, ਭਾਈ ਜੀਵਨ ਸਿੰਘ ਜਿਨ੍ਹਾਂ ਦਾ ਨਾਮ ਬਾਅਦ ਵਿੱਚ ਪਿਆ ਸੀ, ਉਹਨਾਂ ਨੂੰ ਪੁੱਛਿਆ ਕਿ ਉੱਥੇ ਗੁਰੂ ਨਾਨਕ ਸਾਹਿਬ ਦੀ ਸਿੱਖੀ ਦੇ ਵਿੱਚੋਂ ਸਿੱਖ ਨਹੀਂ ਸਨ? ਭਾਈ ਜੈਤਾ ਜੀ ਨੇ ਕਿਹਾ, ਹੋਣਗੇ ਮਹਾਰਾਜ, ਹਿੰਦੂ ਵੀ ਮੁਸਲਮਾਨ ਵੀ ਦਾੜ੍ਹੀਆਂ ਰੱਖਦੇ ਨੇ, ਕੇਸ ਰੱਖਦੇ ਨੇ, ਤੁਹਾਡੇ ਸਿੱਖ ਵੀ ਰੱਖਦੇ ਨੇ, ਕਿਹੜਾ ਕੋਈ ਫਰਕ ਹੈ? ਖੜੇ ਹੋਣਗੇ, ਪਛਾਣੇ ਨਹੀਂ ਗਏ ਹੋਣਗੇ। ਉਸ ਵੇਲੇ ਗੁਰੂ ਗੋਬਿੰਦ ਰਾਏ ਜੀ ਨੇ ਫਿਰ ਇਹ ਗੱਲ ਆਖੀ ਸੀ ਕਿ ਮੈਂ ਇਹੋ ਜਿਹਾ ਸਿੱਖ ਖਾਲਸਾ ਬਣਾਵਾਂਗਾ ਜਿਹੜਾ ਕਦੇ ਛੁਪ ਨਹੀਂ ਸਕੇਗਾ, ਪ੍ਰਗਟ ਰਹੇਗਾ, ਜ਼ਾਹਰ ਰਹੇਗਾ, ਦੁਨੀਆ ਦੇ ਵਿੱਚ ਜਿਹਦਾ ਨਾਮ ਹੋਵੇਗਾ। ਸੋ ਸਾਧ ਸੰਗਤ ਜੀ, ਉਹਨੂੰ 24 ਸਾਲ ਲੱਗ ਗਏ। 24 ਸਾਲ ਤੋਂ ਬਾਅਦ ਜਾ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ, ਗੋਬਿੰਦ ਰਾਏ ਉਸ ਵੇਲੇ ਉਹਨਾਂ ਦਾ ਨਾਮ ਸੀ, 1699 ਦੇ ਵਿੱਚ, 75 ਦੇ ਵਿੱਚ ਜੇ ਅਸੀਂ 24 ਜੋੜੀਏ ਤਾਂ 99 ਬਣਦੇ ਨੇ। 1699 ਦੇ ਵਿੱਚ ਸਤਿਗੁਰ ਨੇ 30 ਮਾਰਚ ਵਾਲਾ ਦਿਨ ਸੀ ਉਸ ਦਿਨ, ਇਹ ਇੱਕ ਇਤਿਹਾਸ ਦੀ ਵੱਖਰੀ ਗੱਲ ਹੈ। ਉਸ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸੇ ਨੂੰ ਪ੍ਰਗਟ ਕੀਤਾ। ਆਪ ਸਮੂਹ ਸੰਗਤਾਂ ਨੂੰ ਖਾਲਸੇ ਦੇ ਪ੍ਰਗਟ ਹੋਣ ਦੀਆਂ ਜੋ ਦਿਨ ਹੈ ਉਹਦੀਆਂ ਵਧਾਈਆਂ ਹੋਣ। ਆਪ ਜੀ ਪਰਪੱਕ ਖਾਲਸਾ ਦੇ ਰੂਪ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਧੀਆਂ ਬਣੋ। ਖੈਰ ਆਓ ਥੋੜ੍ਹੀ ਵਿਚਾਰ ਕਰੀਏ। ਗੁਰਬਾਣੀ ਦੇ ਵਿੱਚ ਸ਼ਬਦ ਹੈ ਬੈਸਾਖ।
ਜਿਵੇਂ ਅਸੀਂ ਪੰਜਾਬੀ ਵਿੱਚ ਪੜ੍ਹਦੇ ਹਾਂ, ਕਿਤੇ ਵਿਸਾਖੀ ਵਾਹਵੇ ਨੂੰ ਸਿਹਾਰੀ ਪਾ ਕੇ ਲਿਖਿਆ ਹੁੰਦਾ, ਪਰ ਗੁਰਬਾਣੀ ਦੇ ਵਿੱਚ ਸ਼ਬਦ ਹੈ ਬੈਸਾਖ। ਵੈਸਾਖ ਧੀਰਨ ਕਿਉ ਵਾਢੀਆਂ ਜਿਨ੍ਹਾਂ ਪ੍ਰੇਮ ਵਿਛੋਹ, ਗੁਰੂ ਅਰਜਨ ਦੇਵ ਮਹਾਰਾਜ। ਤੋ ਸਤਿਗੁਰੂ ਜੀ ਵੈਸਾਖ ਦੇ ਮਹੀਨੇ ਵਿੱਚ ਸਾਨੂੰ ਸਿੱਖਿਆ ਵੀ ਦਿੰਦੇ ਨੇ ਕਿ ਭਾਈ ਜਿਨ੍ਹਾਂ ਨੂੰ ਪ੍ਰਭੂ ਪਰਮਾਤਮਾ ਦੇ ਪਿਆਰ ਦਾ ਵਿਛੋੜਾ ਹੋਵੇ ਨਾ, ਉਹ ਧੀਰਜ ਕਰਕੇ ਨਹੀਂ ਬੈਠ ਸਕਦੇ। ਭਾਵ ਜਿਨ੍ਹਾਂ ਨੂੰ ਪਤਾ ਲੱਗ ਜਾਵੇ ਅਸੀਂ ਮਾਲਕ ਤੋਂ ਵਿਛੜੇ ਹਾਂ, ਸਾਡਾ ਮਾਲਕ ਦੇ ਨਾਲ ਮਿਲਾਪ ਹੋਣ ਵਾਸਤੇ ਜਨਮ ਹੋਇਆ ਹੈ, ਫਿਰ ਉਹ ਕਦੇ ਟਿਕ ਕੇ ਨਹੀਂ ਬੈਠ ਸਕਦੇ। ਅੰਮ੍ਰਿਤ ਵੇਲਾ ਸਾਂਭਣਗੇ, ਨਾਮ ਜਪਣਗੇ, ਭਲੇ ਦੇ ਕੰਮ ਕਰਨਗੇ। ਖੈਰ, 1699 ਜੋ ਵਿਸਾਖੀ ਦਾ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ, ਕਿਉਂਕਿ ਮੇਰੇ ਮੂੰਹ ਤੇ ਬਾਰ-ਬਾਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆ ਰਿਹਾ, ਉਸ ਵੇਲੇ ਨਾਮ ਗੋਬਿੰਦ ਰਾਏ ਸੀ, ਮੈਂ ਇਹ ਵੀ ਬਾਰ-ਬਾਰ ਬੇਨਤੀ ਕਰਦਾ। ਗੁਰੂ ਗੋਬਿੰਦ ਰਾਏ ਜੀ ਨੇ ਬਹੁਤ ਵੱਡਾ ਇਕੱਠ ਸ੍ਰੀ ਅਨੰਦਪੁਰ ਸਾਹਿਬ ਇਕੱਠਾ ਕੀਤਾ। 24 ਸਾਲ ਲੱਗੇ ਸੀ ਤਿਆਰੀ ਕਰਨ ਵਾਸਤੇ, ਤੇ ਗੁਰੂ ਸਾਹਿਬ ਨੇ ਕੁਛ ਮਹੀਨੇ ਪਹਿਲਾਂ ਜ਼ਰੂਰ ਚਿੱਠੀਆਂ ਪਾਈਆਂ ਹੋਣਗੀਆਂ, ਜਿਹੜੀਆਂ ਬੜੀ ਦੂਰ ਦੂਰ ਤੱਕ ਸੰਗਤਾਂ ਨੂੰ ਚਿੱਠੀਆਂ ਪਹੁੰਚੀਆਂ। ਬੜੀ ਦੂਰ ਤੋਂ ਸਿੱਖ ਸੰਗਤਾਂ ਜਿਹੜੀਆਂ ਉਸ ਇਕੱਠ ਦੇ ਵਿੱਚ ਹਾਜ਼ਰ ਹੋਈਆਂ। ਸੁਨੇਹਾ ਇਹੀ ਸੀ ਕਿ ਉਸ ਦਿਨ ਕੋਈ ਖਾਸ ਜੋ ਆਪ ਸੰਗਤਾਂ ਨੂੰ ਪ੍ਰੋਗਰਾਮ ਦਿੱਤਾ ਜਾਵੇਗਾ, ਕੋਈ ਖਾਸ ਕੰਮ ਹੋਵੇਗਾ ਉਸ ਦਿਨ, ਆਪ ਸੰਗਤਾਂ ਜ਼ਰੂਰ ਪਹੁੰਚੋ। ਤੇ ਵਿਦਵਾਨਾਂ ਦੇ ਅਨੁਸਾਰ ਲਗਭਗ 80,000 ਦਾ ਇਕੱਠ ਸੀ, ਤੇ ਉਸ ਇਕੱਠ ਦੇ ਵਿੱਚ ਬਹੁਤ ਸਾਰੀ ਦੁਨੀਆ ਹਾਜ਼ਰ ਹੋਈ। ਖੈਰ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਿਸ ਵੇਲੇ, ਸਾਨੂੰ ਸਾਰਿਆਂ ਨੂੰ ਪਤਾ, ਮੈਂ ਬਹੁਤਾ ਇਤਿਹਾਸ ਵਿੱਚ ਤੁਹਾਡਾ ਸਮਾਂ ਨਹੀਂ, ਮੈਂ ਮੂਲ ਸਿਧਾਂਤ ਦੀ ਗੱਲ ਕਰਨੀ ਆਪ ਸੰਗਤਾਂ ਦੇ ਨਾਲ। ਜਦੋਂ ਹੱਥ ਦੇ ਵਿੱਚ ਲੈ ਕੇ ਤਲਵਾਰ ਬਿਨਾਂ ਮਿਆਨ ਤੋਂ ਸਤਿਗੁਰੂ ਜੀ ਦਰਬਾਰ ਦੇ ਵਿੱਚ ਹਾਜ਼ਰ ਹੋਏ, ਸਤਿਗੁਰ ਨੇ ਕਿਹਾ ਕਿ ਮੈਨੂੰ ਕਿਸੇ ਇੱਕ ਸਿੱਖ ਦੇ ਸਿਰ ਦੀ ਲੋੜ ਹੈ। ਇੱਕ ਵਾਰ ਤਾਂ ਜ਼ਰੂਰ ਝਨਝਨਾਹਟ, ਘਬਰਾਹਟ ਜਿਹੜੀ ਹੈ ਸਾਰੀ ਸੰਗਤ ਦੇ ਵਿੱਚ ਹੋਈ ਹੋਵੇਗੀ ਕਿ ਇੱਕ ਸਿਰ, ਕਿਆ ਮਕਸਦ ਹੋਵੇਗਾ ਸਤਿਗੁਰ ਦਾ। ਪਰ ਇਤਿਹਾਸਕਾਰ ਇਸ ਤਰ੍ਹਾਂ ਵੀ ਕਹਿੰਦੇ ਨੇ ਕਿ ਦੋ ਜਾਂ ਤੀਜੀ ਆਵਾਜ਼ ਤੇ ਭਾਈ ਦਇਆ ਰਾਮ, ਕਿਉਂਕਿ ਜਦੋਂ ਖਾਲਸਾ ਰੂਪ ਦੇ ਵਿੱਚ ਪ੍ਰਗਟ ਹੋਏ ਜਾਤ ਗੋਤ ਮਿਟ ਗਏ ਸੀ, ਪਰ ਮਜਬੂਰੀ ਬਸ ਦੱਸਣਾ ਪੈਂਦਾ, ਖੱਤਰੀਆਂ ਦੇ ਪਰਿਵਾਰ ਦੇ ਵਿੱਚੋਂ ਲਾਹੌਰ ਤੋਂ ਚੱਲ ਕੇ ਜਿਹੜੇ ਆਏ ਸੀ ਭਾਈ ਦਇਆ ਰਾਮ ਜੀ। ਭਾਈ ਦਇਆ ਰਾਮ ਜੀ ਨੇ ਕਿਹਾ, ਮਹਾਰਾਜ ਮੇਰਾ ਸਿਰ ਹਾਜ਼ਰ ਹੈ। ਸਤਿਗੁਰ ਤੰਬੂ ਵਿੱਚ ਲੈ ਕੇ ਦੂਜੀ ਵਾਰ ਫੇਰ ਆਏ। ਧਰਮਦਾਸ ਜਾਟ ਦਿੱਲੀ ਹਸਤਨਾਪੁਰ ਤੋਂ ਜਿਹੜਾ ਆਇਆ ਸੀ, ਉਹਨੇ ਆਪਣੇ ਆਪ ਨੂੰ ਹਾਜ਼ਰ ਕੀਤਾ। ਤੀਜੀ ਵਾਰ ਜਦੋਂ ਸਤਿਗੁਰ ਨੇ ਆਵਾਜ਼ ਮਾਰੀ, ਉੜੀਸਾ ਜਗਨਨਾਥਪੁਰੀ ਤੋਂ ਭਾਈ ਹਿੰਮਤ ਰਾਏ ਚੱਲ ਕੇ ਆਏ ਸੀ ਆਪਣੇ ਜਥੇ ਨੂੰ ਲੈ ਕੇ, ਉਹਨਾਂ ਨੇ ਆਪਣਾ ਸੀਸ ਦੇਣ ਵਾਸਤੇ ਆਪਣੇ ਆਪ ਨੂੰ ਹਾਜ਼ਰ ਕੀਤਾ। ਫਿਰ ਸਤਿਗੁਰ ਚੌਥੀ ਵਾਰ ਫਿਰ ਬਾਹਰ ਆਏ।
ਬਾਹਰ ਆ ਕੇ ਸਤਿਗੁਰ ਨੇ ਫਿਰ ਸੀਸ ਦੀ ਮੰਗ ਕੀਤੀ। ਉਸ ਵੇਲੇ ਗੁਜਰਾਤ ਤੋਂ, ਦਵਾਰਕਾਪੁਰੀ ਤੋਂ ਚੱਲ ਕੇ ਭਾਈ ਹਿੰਮਤ ਰਾਏ ਜੋ ਆਪਣੇ ਜਥੇ ਨੂੰ, ਭਾਈ ਮੋਹਕਮ ਰਾਏ ਜੋ ਆਪਣੇ ਜਥੇ ਨੂੰ ਲੈ ਕੇ ਆਏ ਸਨ, ਉਹਨਾਂ ਨੇ ਆਪਣੇ ਆਪ ਨੂੰ ਸਤਿਗੁਰੂ ਨੂੰ ਹਾਜ਼ਰ ਕੀਤਾ। ਪੰਜਵੀਂ ਵਾਰੀ ਆਵਾਜ਼ ਮਾਰਨ ਤੇ ਭਾਈ ਸਾਹਿਬ ਰਾਏ ਜੋ ਵਿਦਰ ਕਰਨਾਟਕਾ ਤੋਂ ਚੱਲ ਕੇ ਆਏ ਸਨ, ਉਹਨਾਂ ਨੇ ਆਪਣੇ ਆਪ ਨੂੰ ਹਾਜ਼ਰ ਕੀਤਾ ਕਿ ਮੇਰਾ ਸੀਸ ਹਾਜ਼ਰ ਹੈ। ਤੇ ਇਤਿਹਾਸ ਦੱਸਦਾ ਕਿ ਜਦੋਂ ਇੱਕ ਸਿੱਖ ਨੂੰ ਸਤਿਗੁਰ ਅੰਦਰ ਲੈ ਕੇ ਜਾਂਦੇ ਸੀ, ਖੜਾਕ ਦੀ ਆਵਾਜ਼ ਆਉਂਦੀ ਸੀ, ਜਿਵੇਂ ਕਿਸੇ ਦਾ ਸੀਸ ਜਿਹੜਾ ਹੈ ਉਹ ਕੱਟਿਆ ਗਿਆ ਹੋਵੇ। ਸੋ ਪੰਜ ਵਾਰ ਇਸ ਤਰ੍ਹਾਂ ਹੋਇਆ। ਛੇਵੀਂ ਵਾਰ ਸੰਗਤਾਂ ਤਿਆਰ ਸਨ ਕੋਈ ਨਾ ਕੋਈ ਉੱਠਣ ਵਾਸਤੇ, ਪਰ ਸਤਿਗੁਰ ਨੇ ਛੇਵੀਂ ਵਾਰ ਸੀਸ ਦੀ ਮੰਗ ਨਹੀਂ ਕੀਤੀ। ਉਸ ਵੇਲੇ ਸਤਿਗੁਰ ਜੀ ਕੁਛ ਦੇਰ ਫਿਰ ਤੰਬੂ ਵਿੱਚ ਰਹੇ। ਵਿਦਵਾਨ ਇਹ ਗੱਲ ਮੰਨਦੇ ਨੇ ਕਿ ਸਤਿਗੁਰੂ ਜੀ ਨੇ ਤੰਬੂ ਦੇ ਵਿੱਚ ਜੋ ਵੀ ਹੋਇਆ ਉਹ ਗੁਪਤ ਰੱਖਿਆ, ਕਿਸੇ ਨੂੰ ਦੱਸਿਆ ਨਹੀਂ। ਤੇ ਸਾਧ ਸੰਗਤ, ਉਹਨਾਂ ਪੰਜਾਂ ਸਿੰਘਾਂ ਨੂੰ ਜਿਹੜੇ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਪ੍ਰਗਟ ਹੋਏ, ਉਹਨਾਂ ਨੂੰ ਤਾਂ ਪਤਾ ਸੀ ਨਾ ਵੀ ਤੰਬੂ ਵਿੱਚ ਕਿਆ ਹੋਇਆ। ਤੇ ਅਸੀਂ ਇਹ ਮੰਨ ਸਕਦੇ ਹਾਂ ਕਿ ਸਤਿਗੁਰ ਨੇ ਉਹਨਾਂ ਨੂੰ ਵੀ ਨਾ ਕੀਤੀ ਹੋਵੇਗੀ ਕਿ ਜੋ ਇੱਥੇ ਕੌਤਕ ਵਰਤਿਆ ਉਹ ਬਾਹਰ ਕਿਸੇ ਨਾਲ ਕੀਤਾ ਨਾ ਜਾਵੇ, ਕਿਉਂਕਿ ਪੰਜ ਪਿਆਰੇ ਜਦੋਂ ਘਰੇ ਗਏ ਹੋਣਗੇ, ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੇ ਮਾਤਾਵਾਂ ਨੇ ਪੁੱਛਿਆ ਹੋਣਾ, ਪਰ ਜੇ ਦੱਸਿਆ ਹੁੰਦਾ ਕੋਈ ਨਾ ਕੋਈ ਗੱਲ ਤਾਂ ਇਤਿਹਾਸ ਦੀ ਸਾਡੇ ਤੱਕ ਪਹੁੰਚਣੀ ਸੀ ਨਾ। ਇਹਦਾ ਮਤਲਬ ਗੁਰੂ ਸਾਹਿਬ ਨੇ ਤੰਬੂ ਦੇ ਵਿੱਚ ਜੋ ਵੀ ਕੀਤਾ ਉਹਨੂੰ ਗੁਪਤ ਰੱਖਿਆ। ਇਹਦੇ ਉੱਤੇ ਬਹੁਤੀ ਚੜ੍ਹਾਈ, ਲੜਾਈ ਝਗੜਾ ਕਰਨ ਦੀ ਜ਼ਰੂਰਤ ਨਹੀਂ ਹੈ। ਜਿਸ ਚੀਜ਼ ਨੂੰ ਸਤਿਗੁਰ ਗੁਪਤ ਰੱਖਣਾ ਚਾਹੁੰਦੇ ਹੋਣ, ਉਹਨੂੰ ਗੁਪਤ ਹੀ ਰਹਿਣ ਦਿੱਤਾ ਜਾਵੇ। ਪਰ ਸਤਿਗੁਰ ਮੇਰਾ ਮਾਰ ਜੀਵਾਲੇ, ਇਹ ਤਾਕਤ ਮੇਰੇ ਗੁਰੂ ਵਿੱਚ ਹੈ, ਇਹ ਗੁਰੂ ਦੀ ਸਮਰੱਥਾ ਹੈ, ਮਾਰ ਕੇ ਜਿਉਂਦਾ ਕਰ ਸਕਦਾ ਸਤਿਗੁਰ। ਤੋ ਇਤਿਹਾਸਕਾਰ ਮੰਨਦੇ ਨੇ ਸਤਿਗੁਰ ਨੇ ਪੰਜਾਂ ਨੂੰ ਜਿਹੜੇ ਹੈ ਸਿੱਖੀ ਦਾ ਬਾਣਾ ਪਹਿਨਾਇਆ, ਪੰਜ ਕਕਾਰ ਕੇਸ ਤਾਂ ਸੀਗੇ, ਕੜਾ ਦਿੱਤਾ, ਕੰਘਾ ਦਿੱਤਾ, ਕੇਸ, ਕੰਘਾ, ਕੜਾ, ਕਿਰਪਾਨ ਤੇ ਕਛਹਿਰੇ। ਪੰਜਾਂ ਨੂੰ ਪੂਰੇ ਤਿਆਰ ਬਰ ਤਿਆਰ ਕਰਕੇ ਸਤਿਗੁਰ ਫਿਰ ਪਾਵਨ ਜੋ ਦਰਬਾਰ ਬਣਿਆ ਸੀ ਉਹਦੇ ਵਿੱਚ ਲੈ ਕੇ ਆਏ। ਇਤਿਹਾਸ ਹੀ ਕਹਿੰਦਾ ਕਿ ਸਤਿਗੁਰ ਨੇ ਉੱਥੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਉਹਨਾਂ ਪੰਜਾਂ ਸਿੰਘਾਂ ਦੇ ਅੱਖਾਂ ਦੇ ਵਿੱਚ, ਸਿਰ ਦੇ ਵਿੱਚ, ਮੂੰਹ ਦੇ ਵਿੱਚ ਪੰਜ ਪੰਜ ਵਾਰੀ ਪਾ ਕੇ ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਸ ਤਰ੍ਹਾਂ ਕਹਿ ਕੇ ਉਹਨਾਂ ਪੰਜਾਂ ਨੂੰ ਸਿੱਖ ਤੋਂ ਸਿੰਘ ਖਾਲਸੇ ਬਣਾ ਦਿੱਤਾ, ਮੌਤ ਤੋਂ ਉੱਪਰ ਲੈ ਗਏ ਸਤਿਗੁਰ। ਤੇ ਫਿਰ ਅਸੀਂ ਸਾਰੇ ਇਹ ਵੀ ਜਾਣਦੇ ਹਾਂ ਕਿ ਸਤਿਗੁਰ ਨੇ ਉਹਨਾਂ ਪੰਜਾਂ ਨੂੰ ਫਿਰ ਇਹ ਵੀ ਆਖਿਆ ਕਿ ਮੈਨੂੰ ਵੀ ਇਹ ਅੰਮ੍ਰਿਤ ਦੀ ਦਾਤ ਬਖਸ਼ੋ। ਤੇ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ ਵਾਲਾ ਜੋ ਬਚਨ ਭਾਈ ਗੁਰਦਾਸ ਜੀ ਦਾ, ਉਹ ਸਤਿਗੁਰਾਂ ਨੇ ਉਸ ਵੇਲੇ ਪੂਰਾ ਕਰ ਦਿੱਤਾ ਸੀ।
ਤੋ ਉਸ ਦਿਨ ਤੋਂ ਬਾਅਦ ਗੁਰੂ ਗੋਬਿੰਦ ਰਾਏ ਗੁਰੂ ਗੋਬਿੰਦ ਸਿੰਘ ਬਣ ਗਏ ਸੀ। ਉਸ ਤੋਂ ਬਾਅਦ ਜਿਨ੍ਹਾਂ ਨੇ ਵੀ ਅੰਮ੍ਰਿਤ ਛਕਿਆ, ਉਹਨਾਂ ਦੇ ਨਾਮ ਦੇ ਨਾਲ ਜੇ ਬੰਦਾ ਹੈ ਉਹਦੇ ਨਾਮ ਦੇ ਨਾਲ ਸਿੰਘ, ਜੇ ਬੀਬੀ ਹੈ ਉਹਦੇ ਨਾਮ ਦੇ ਨਾਲ ਕੌਰ ਵਰਤਿਆ ਜਾਣ ਲੱਗਾ। ਖੈਰ, ਹੁਣ ਮੈਂ ਇੱਥੇ ਇੱਕ ਸਿਧਾਂਤਕ ਗੱਲ ਕਰਨੀ ਚਾਹੁੰਦਾ ਆਪ ਸੰਗਤਾਂ ਦੇ ਨਾਲ, ਇਹ ਤਾਂ ਤੁਸੀਂ ਸਾਰੇ ਜਾਣਦੇ ਹੋ। ਸਤਿਗੁਰ ਨੇ ਉਹਨਾਂ ਪੰਜਾਂ ਦੇ ਕਰਮਨਾਸ਼, ਭਰਮਨਾਸ਼, ਧਰਮਨਾਸ਼, ਸਰਮਨਾਸ਼, ਜਨਮਨਾਸ਼ ਇਹ ਕੀਤੇ ਨੇ। ਜਿਵੇਂ ਜਨਮ ਕਰਕੇ ਅਸੀਂ ਕਹਿ ਦਿੰਦੇ ਹਾਂ ਕਿ ਉਹ ਖੱਤਰੀ ਹੈ, ਉਹ ਜੱਟ ਹੈ, ਜਾਂ ਉਹ ਝਿਉਰ ਹੈ, ਜਾਂ ਫਿਰ ਕੋਈ ਛੀਂਬਾ ਹੈ, ਕੋਈ ਚਮਾਰ ਹੈ। ਇਹ ਸਤਿਗੁਰ ਨੇ ਮਿਟਾ ਦਿੱਤੀਆਂ। ਇਹਦਾ ਮਤਲਬ ਜਿਹੜਾ ਅੰਮ੍ਰਿਤ ਛਕਦਾ ਉਹਦੀਆਂ ਸਾਰਿਆਂ ਦੀਆਂ ਮਿਟ ਜਾਂਦੀਆਂ ਨੇ। ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਨੀਵੀਆਂ ਜਾਤਾਂ ਵਿੱਚੋਂ ਗਿਣੇ ਗਏ ਸਨ। ਛੀਂਬਾ ਹੈ, ਝਿਉਰ ਹੈ, ਨਾਈ ਹੈ, ਇਹ ਤਿੰਨ ਨੀਵੀਆਂ ਜਾਤਾਂ ਵਿੱਚੋਂ ਸਨ। ਪਰ ਸਾਡੇ ਚੋਂ ਕੋਈ ਇਹ ਨਹੀਂ ਕਹਿ ਸਕਦਾ ਕਿ ਉਹ ਨੀਵੀਆਂ ਜਾਤਾਂ ਵਿੱਚੋਂ ਸਨ। ਅਸੀਂ ਸਤਿਕਾਰ ਨਾਲ ਸਿਰ ਝੁਕਾ ਕੇ ਕਹਿੰਦੇ ਗੁਰੂ ਦੇ ਪੰਜ ਪਿਆਰੇ। ਇਹਦਾ ਮਤਲਬ ਸਭ ਤੋਂ ਪਹਿਲਾਂ ਗੁਰੂ ਨੇ ਉਹਨਾਂ ਦਾ ਜਨਮ ਨਾਸ਼ ਕੀਤਾ, ਪਿਛਲਾ ਜਨਮ ਜੋ ਵੀ ਸੀ ਸਤਿਗੁਰੂ ਨੇ ਮਿਟਾ ਦਿੱਤਾ। ਫਿਰ ਉਹਨਾਂ ਦਾ ਕਰਮ ਨਾਸ਼ ਕੀਤਾ ਸਤਿਗੁਰੂ ਜੀ ਨੇ। ਜਿਵੇਂ ਕਹਿੰਦੇ ਨਾ, ਕਰਮ ਕਰਕੇ ਅਸੀਂ ਆਏ ਆ ਤੇ ਇੱਥੇ ਕਰਮਾਂ ਕਰਕੇ ਸਾਡਾ ਜਨਮ ਹੋਇਆ ਹੈ। ਸਤਿਗੁਰੂ ਨੇ ਉਹਨਾਂ ਦੇ ਪਿਛਲੇ ਕਰਮ ਮਿਟਾ ਦਿੱਤੇ। ਇਹ ਗੁਰੂ ਦੇ ਵਿੱਚ ਤਾਕਤ ਹੈ, ਇਹ ਗੁਰੂ ਦੇ ਵਿੱਚ ਸਮਰੱਥਾ ਹੈ। ਸਤਿਗੁਰੂ ਨੇ ਜਿੱਥੇ ਉਹਨਾਂ ਦਾ ਜਨਮ ਨਾਸ਼ ਕਰ ਦਿੱਤਾ, ਉਹਨਾਂ ਨੂੰ ਖਾਲਸੇ ਬਣਾਤਾ। ਅੱਜ ਤੋਂ ਬਾਅਦ ਕੋਈ ਜਾਤ ਨਹੀਂ, ਇੱਕੋ ਹੀ ਜਾਤ ਹੋਵੇਗੀ ਖਾਲਸਾ। ਪਰ ਸਾਧ ਸੰਗਤ, ਦੁੱਖ ਨਾਲ ਕਹਿਣਾ ਪੈਂਦਾ ਕਿ ਅੱਜ ਵੀ ਅਸੀਂ ਆਪਣੇ ਨਾਮ ਦੇ ਨਾਲ ਢਿੱਲੋਂ, ਅਗਰਵਾਲ, ਆਪਣੇ ਨਾਮ ਦੇ ਨਾਲ ਹੜੈਚ, ਸਿੰਧੂ, ਪਤਾ ਨਹੀਂ ਕਿਆ ਕਿਆ ਲਾਈ ਜਾਂਦੇ। ਇਹਦਾ ਮਤਲਬ ਅਸੀਂ ਗੁਰੂ ਦੇ ਬਚਨ ਨੂੰ ਮੰਨਦੇ ਨਹੀਂ ਨਾ ਹੈ, ਅਸੀਂ ਗੁਰੂ ਦੀ ਗੱਲ ਨੂੰ ਮੰਨਿਆ ਨਹੀਂ ਹੈ। ਅਸੀਂ ਮੁੜ ਕੇ ਫਿਰ ਉਹੀ ਆਪਣਾ ਹੰਕਾਰ ਜਾਤਾਂ ਦਾ ਜੋ ਬ੍ਰਾਹਮਣ ਦੇ ਦੁਆਰਾ ਬਣਾਈਆਂ ਗਈਆਂ ਸਨ, ਅਸੀਂ ਮੁੜ ਕੇ ਦੂਜੇ ਰੂਪ ਦੇ ਵਿੱਚ ਬ੍ਰਾਹਮਣ ਹੀ ਬਣ ਗਏ, ਅਸੀਂ ਉਹੀ ਹੰਕਾਰੀ ਬਣ ਗਏ। ਫਿਰ ਵੀ ਸਤ ਸੰਗਤ ਮਾਫ ਕਰ ਦਿਓ, ਸਤਿਗੁਰ ਨੇ ਮਿਟਾਈਆਂ ਸਨ। ਕੋਈ ਆਪਣੇ ਦੇ ਨਾਮ ਦੇ ਨਾਲ ਖਾਲਸਾ ਲਾਵੇ ਉਹ ਸਤਿਕਾਰਯੋਗ ਹੈ, ਪਰ ਜੇ ਕੋਈ ਜਾਤਾਂ ਲਾਵੇ ਨਾ, ਉਹ ਮੇਰੇ ਗੁਰੂ ਨੂੰ ਪ੍ਰਵਾਨ ਨਹੀਂ ਹੈ ਸਾਧ ਸੰਗਤ। ਖੈਰ, ਸਤਿਗੁਰੂ ਪਾਤਸ਼ਾਹ ਨੇ ਜਿੱਥੇ ਜਨਮ ਨਾਸ਼ ਕੀਤਾ, ਪਿਛਲਾ ਜਨਮ ਉਹਨਾਂ ਦਾ ਕੱਢ ਦਿੱਤਾ ਸਾਰਾ ਜੋ ਵੀ ਹੈ ਸੀ, ਉਹਨਾਂ ਦੇ ਪਿਛਲੇ ਕਰਮ ਵੀ ਕੱਢ ਦਿੱਤੇ। ਉੱਥੇ ਧਰਮ ਨਾਸ਼ ਵੀ ਕੀਤਾ ਸਤਿਗੁਰ ਨੇ। ਜਿਹੜਾ ਬ੍ਰਾਹਮਣ ਕਹਿੰਦਾ ਸੀ ਨਾ ਵੀ ਪਿਛਲਾ ਕਰਮਾਂ ਕਰਕੇ ਤੇਰਾ ਉੱਚ ਬ੍ਰਾਹਮਣ ਜਾਤ ਦੇ ਵਿੱਚ ਜਨਮ ਪਿਛਲੇ ਕਰਮਾਂ ਕਰਕੇ ਹੁੰਦਾ, ਨਹੀਂ ਤਾਂ ਸਾਰੇ ਮਾੜੀਆਂ ਨੀਵੀਆਂ ਜਾਤਾਂ ਵਿੱਚ ਹੁੰਦੇ ਜਿਹਨਾਂ ਦੇ ਕਰਮ ਪਿਛਲੇ ਚੰਗੇ ਨਾ ਹੋਣ। ਸਤਿਗੁਰ ਨੇ ਉਹ ਵੀ ਮਿਟਾ ਦਿੱਤਾ। ਫਿਰ ਭਰਮ ਵੀ ਮਿਟਾ ਦਿੱਤੇ ਸਤਿਗੁਰ ਨੇ, ਭਰਮ ਨਾਸ਼ ਕੀਤਾ। ਅੱਜ ਵੀਰਵਾਰ ਹੈ ਜੀ, ਅੱਜ ਸਿਰ ਨਹੀਂ ਨਹਾਉਣਾ। ਮੰਗਲਵਾਰ ਹੈ ਜੀ, ਸਿਰ ਨਹੀਂ ਨਹਾਉਣਾ।
ਅੱਜ ਸ਼ਨੀਵਾਰ ਹੈ, ਲੋਹਾ ਨਹੀਂ ਖਰੀਦਣਾ। ਕਿਹੋ ਜਿਹੇ ਭਰਮ ਪਏ ਹੋਏ ਨੇ ਅੱਜ ਸਿੱਖਾਂ 'ਚ ਵੀ ਹੈਗੇ ਨੇ। ਦੱਖਣ ਨੂੰ ਘਰ ਦਾ ਦਰਵਾਜ਼ਾ ਨਹੀਂ ਰੱਖਣਾ। ਕਿੰਨੇ ਵਹਿਮਾਂ 'ਚ ਪਏ ਹੋਏ ਆ। ਸਤਿਗੁਰ ਨੇ ਤਾਂ ਖਾਲਸੇ ਤੇ ਮਿਟਾਏ ਸੀ। ਮੈਂ ਸਿਧਾਂਤ ਤੇ ਗੱਲ ਕਰ ਰਿਹਾ, ਜੋ ਸਿਧਾਂਤ ਦੀ ਗੱਲ ਹੈ ਸਾਧ ਸੰਗਤ। ਅਸੀਂ ਸਿਧਾਂਤ ਨੂੰ ਨਹੀਂ ਸਮਝਿਆ, ਅਸੀਂ ਗੁਰੂ ਦੇ ਬਣਾਏ ਹੋਏ ਖਾਲਸੇ ਖਾਲਸੇ ਨਹੀਂ ਬਣ ਸਕੇ। ਅਸੀਂ ਅੱਜ ਮੁੜ ਕੇ ਫਿਰ ਉਹਨਾਂ ਭਰਮਾਂ ਵਹਿਮਾਂ ਦੇ ਵਿੱਚ ਆ। ਅੱਜ ਵੀ ਸਿੱਖ ਹਜ਼ਾਰ ਵਾਰੀ ਕੋਈ ਕੰਮ ਕਰਨ ਲੱਗਿਆ ਸੋਚਦਾ ਹੈ, ਅੱਜ ਵੀ ਉਹਨਾਂ ਭਰਮਾਂ ਚੋਂ ਨਿਕਲਿਆ ਨਹੀਂ ਹੈ। ਕੋਈ ਵਿਰਲੇ ਕਰੋੜਾਂ ਚੋਂ ਹੈਗੇ ਆ ਜਿਹੜੇ ਗੁਰੂ ਦੇ ਪੂਰੇ ਸਿੱਖ ਨੇ, ਮੈਂ ਇਹ ਨਹੀਂ ਕਹਿੰਦਾ ਨਹੀਂ ਹੈ, ਜਿਹੜੇ ਸਿਰਫ ਗੁਰੂ ਤੇ ਭਰੋਸਾ ਕਰਦੇ ਨੇ। ਅੱਜ ਸਾਡਾ ਤਾਂ ਐਸਾ ਵੀ ਹਾਲ ਹੈ ਵੀ ਅਸੀਂ ਮੱਥਾ ਟੇਕਣ ਵੀ ਜਾਈਏ ਨਾ, ਗੁਰੂ ਗ੍ਰੰਥ ਸਾਹਿਬ ਨੂੰ ਤਾਂ ਮੱਥਾ ਟੇਕਣਾ ਹੀ, ਅਸੀਂ ਕਦੇ ਮੰਦਿਰ 'ਚ ਵੀ ਤੁਰੇ ਹੋਏ ਹੁੰਦੇ, ਅਸੀਂ ਕਿਸੇ ਹੋਰ ਪਾਸੇ ਵੀ। ਇੱਕ ਬਜਾਜੀ ਕੱਪੜੇ ਦਾ ਕੰਮ ਕਰਨ ਵਾਲਾ ਦੁਕਾਨਦਾਰ ਕਹਿਣ ਲੱਗਾ, ਵੀਰ ਜੀ ਬੜੀ ਖੁਸ਼ੀ ਹੁੰਦੀ ਜਦੋਂ ਕੋਈ ਆ ਕੇ ਕਹਿੰਦਾ ਨਾ ਕਿ ਅਸੀਂ ਵਿਆਹ ਰੱਖਿਆ ਏ, ਸਾਨੂੰ ਰੁਮਾਲਾ ਸਾਹਿਬ ਚਾਹੀਦਾ, ਸਾਨੂੰ ਰੁਮਾਲਾ ਸਾਹਿਬ ਦੀ ਜ਼ਰੂਰਤ ਹੈ, ਸਭ ਤੋਂ ਪਹਿਲਾਂ ਅਸੀਂ ਗੁਰੂ ਵਾਸਤੇ ਰੁਮਾਲਾ ਖਰੀਦਣਾ। ਕਹਿੰਦਾ ਖੁਸ਼ੀ ਹੁੰਦੀ, ਪਰ ਜਦੋਂ ਬਾਅਦ ਵਿੱਚ ਕਹਿੰਦੇ ਨਾ ਇੱਕ ਲਾਲ ਚਾਦਰ, ਇੱਕ ਚੁੰਨੀ ਲਾਲ, ਹਰੀ ਚਾਦਰ ਇਹ ਵੀ ਦੇ ਦਿਓ, ਇਹਦਾ ਮਤਲਬ ਦੇਵੀ ਦੇ ਵੀ ਜਾਵੇਗਾ, ਇਹਦਾ ਮਤਲਬ ਕਿਸੇ ਪੀਰ ਦੇ ਵੀ ਜਾਵੇਗਾ। ਕਹਿੰਦਾ ਫਿਰ ਬੜਾ ਦੁੱਖ ਹੁੰਦਾ। ਇਹਦਾ ਮਤਲਬ ਸਾਨੂੰ ਗੁਰੂ ਤੇ ਭਰੋਸਾ ਨਹੀਂ ਹੈ। ਸਤਿਗੁਰੂ ਨੇ ਖਾਲਸੇ ਬਣਾਇਆ, ਪਰਪੱਕ ਖਾਲਸਾ ਰੂਪ ਦਿੱਤਾ ਸਾਨੂੰ, ਪਰ ਅਸੀਂ ਉਹ ਬਣ ਨਹੀਂ ਸਕੇ ਹੈ। ਸਤਿਗੁਰੂ ਨੇ ਸਾਡੇ ਭਰਮਾਂ ਦਾ ਨਾਸ਼ ਕੀਤਾ। ਅੱਜ ਵੀ ਸਿੱਖ ਬਹੁਤ ਭਰਮਾਂ ਵਿੱਚ ਪਿਆ ਹੋਇਆ ਹੈ। ਬਹੁਤੇ ਸਿੱਖ ਐਸਾ ਕਹਿੰਦੇ ਸੁਣੇ ਜਾਂਦੇ ਨੇ ਕਿ ਚੰਗਾ ਦਿਨ ਦੇਖ ਲਈਏ ਤਾਂ ਕੰਮ ਕਰੀਏ। ਸਤਿਗੁਰੂ ਗੁਰਬਾਣੀ ਦੇ ਵਿੱਚ ਤਾਂ ਇਹ ਕਹਿੰਦੇ ਨੇ, ਕਹਿੰਦੇ ਸੋਈ ਦਿਨ ਸੁਹਾਵੜਾ ਚਿਤ ਆਵੈ ਪ੍ਰਭ ਚਿੱਤ, ਉਹੀ ਦਿਨ ਭਲਾ ਹੈ ਜਿਸ ਦਿਨ ਮਾਲਕ ਦੀ ਯਾਦ ਆਵੇ। ਪਰ ਅਸੀਂ ਅੱਜ ਫਿਰ ਉਹਨਾਂ ਘਾੜਤਾਂ ਦੇ ਵਿੱਚ, ਬ੍ਰਾਹਮਣ ਦੇ ਬਣਾਏ ਹੋਏ ਉਸ ਜਾਲ ਦੇ ਵਿੱਚ ਹੀ ਫਸੇ ਹੋਏ ਹਾਂ। ਮੈਂ ਬ੍ਰਾਹਮਣ ਨੂੰ ਮਾੜਾ ਨਹੀਂ ਕਹਿੰਦਾ ਹੈ। ਬ੍ਰਾਹਮਣ ਉਹ ਹੈ ਜਿਹੜਾ ਬ੍ਰਹਮ ਨਾਲ ਜੁੜੇ, ਪਰਮਾਤਮਾ ਦੇ ਨਾਲ ਜੁੜੇ, ਜਿਹੜਾ ਪਰਮੇਸ਼ਰ ਦਾ ਰੂਪ ਹੋ ਜਾਵੇ ਉਹ ਬ੍ਰਾਹਮਣ ਹੈ। ਜੇ ਕੋਈ ਆਪਣੇ ਆਪ ਨੂੰ ਬ੍ਰਾਹਮਣ ਕਹਿੰਦਾ ਹੈ, ਇਹਦਾ ਮਤਲਬ ਉਹਨੂੰ ਉਸ ਰੱਬ ਬ੍ਰਹਮ ਦੇ ਨਾਲ ਜੁੜਨਾ ਚਾਹੀਦਾ ਹੈ। ਜੇ ਉਹ ਅਜੇ ਭਰਮਾਂ ਵਿੱਚ ਆਪਣੇ ਆਪ ਨੂੰ ਬ੍ਰਾਹਮਣ ਨਾ ਕਵੇ, ਮਾਫ ਕਰ ਦਿਓ, ਅਖੌਤੀ ਬ੍ਰਾਹਮਣ ਹੋ ਸਕਦਾ, ਜੋ ਬ੍ਰਹਮ ਦੇ ਨਾਲ ਜੁੜਿਆ ਹੋਇਆ ਬ੍ਰਾਹਮਣ ਉਹ ਨਹੀਂ ਹੋ ਸਕਦਾ। ਸਤਿਗੁਰ ਨੇ ਭਰਮ ਦਾ ਨਾਸ਼ ਕੀਤਾ, ਸਤਿਗੁਰ ਨੇ ਸ਼ਰਮ ਦਾ ਨਾਸ਼ ਵੀ ਕੀਤਾ ਹੈ। ਸ਼ਰਮ ਕਰਨੀ, ਜਿਵੇਂ ਅਸੀਂ ਅੱਜ ਕੱਲ੍ਹ ਕੰਮਾਂ ਦੇ ਵਿੱਚ ਸ਼ਰਮ ਕਰਦੇ ਨਾ, ਇੱਥੇ ਅਸੀਂ ਕੰਮ ਨਹੀਂ ਕਰਦੇ ਹੈ ਵੀ ਆਹ ਨੀਚਾ ਕੰਮ ਹੈ, ਮਾੜਾ ਕੰਮ ਹੈ, ਇਹ ਨਹੀਂ ਕਰਨਾ। ਜਿਵੇਂ ਅਸੀਂ ਇੱਥੇ ਦੇਖਦੇ ਇਹ ਛੋਟਾ ਕੰਮ ਹੈ, ਸ਼ਰਮ ਲੱਗਦੀ ਇਹਨੂੰ ਕਰਨ ਲੱਗਿਆਂ। ਜਦੋਂ ਵਿਦੇਸ਼ਾਂ ਵਿੱਚ ਜਾਂਦੇ ਉੱਥੇ ਸਾਰੇ ਕੰਮ ਕਰਦੇ, ਫਿਰ ਉੱਥੇ ਕੋਈ ਕਿਸੇ ਕੰਮ ਦੀ ਸ਼ਰਮ ਨਹੀਂ ਹੈ। ਤੋ ਸਤਿਗੁਰ ਨੇ ਆਪ ਮੇਰੇ ਬਾਬੇ ਨਾਨਕ ਨੇ ਖੇਤੀ ਕੀਤੀ, ਗੁਰੂ ਰਾਮਦਾਸ ਨੇ ਸਿਰ ਤੇ ਟੋਕਰੇ ਚੱਕੇ, ਭਾਵੇਂ ਭਾਈਚਾਰੇ ਨੇ ਤਾਨੇ ਮਾਰੇ ਸਨ ਕਿ ਗੁਰੂ ਨਾਨਕ ਦੇ ਘਰ ਦਾ ਤੂੰ ਜਵਾਈ ਹੈ ਗੁਰੂ ਅਮਰਦਾਸ ਦਾ, ਤੈਨੂੰ ਸ਼ਰਮ ਨਹੀਂ ਆਉਂਦੀ ਟੋਕਰੇ ਚੱਕਦਿਆਂ। ਗੁਰੂ ਸਾਹਿਬ ਨੂੰ ਕਹਿ ਦਿੱਤਾ ਸੀ ਇਹ ਤਾਂ ਬੱਚਾ ਏ, ਤੁਹਾਨੂੰ ਕੋਈ ਸਮਝ ਲੈਣਾ ਚਾਹੀਦਾ ਸੀ। ਪਰ ਸ਼ਰਮ ਦਾ ਨਾਸ ਕੋਈ ਵੀ ਕੰਮ ਮਾੜਾ ਨਹੀਂ, ਸਾਡੀ ਸੋਚ ਮਾੜੀ ਹੁੰਦੀ ਹੈ। ਅਸੀਂ ਆਪਣੀ ਮਾੜੀ ਸੋਚ ਲੈ ਕੇ ਜੋ ਵੀ ਕਰਦੇ ਹਾਂ ਨਾ, ਅਸੀਂ ਸ਼ਰਮ ਸਮਝ ਕੇ ਕਿਸੇ ਕੰਮ ਨੂੰ ਨੀਚਾ ਸਮਝ ਲੈਂਦੇ ਹਾਂ, ਉਸ ਸ਼ਰਮ ਦਾ ਵੀ ਸਤਿਗੁਰ ਨੇ ਨਾਸ਼ ਕੀਤਾ। ਇਸੇ ਕਰਕੇ ਮੇਰੇ ਸਤਿਗੁਰ ਨੇ ਸਿੱਖ ਨੂੰ ਬ੍ਰਾਹਮਣ ਨਹੀਂ ਬਣਾਇਆ, ਬ੍ਰਾਹਮਣ ਵੀ ਬਣਾਇਆ, ਖੱਤਰੀ ਵੀ ਬਣਾਇਆ, ਵੈਸ਼ ਵੀ ਬਣਾਇਆ ਤੇ ਸ਼ੂਦਰ ਵੀ ਬਣਾਇਆ। ਜਦੋਂ ਇਹ ਬਾਣੀ ਪੜ੍ਹਦਾ, ਉੱਚ ਕੋਟੀ ਦਾ ਬ੍ਰਾਹਮਣ ਹੈ, ਰੱਬ ਦੇ ਨਾਲ ਜੁੜਿਆ ਹੋਇਆ ਹੈ। ਜਦੋਂ ਇਹੀ ਬਾਣੀ ਦੀ ਪੋਥੀ ਰੱਖ ਕੇ ਕਿਸੇ ਦੇ ਉੱਤੇ ਪਈ ਹੋਈ ਆਫਤ ਨੂੰ ਟਕਰਾਉਣ ਵਾਸਤੇ, ਉਹਦੇ ਨਾਲ ਮੁਕਾਬਲਾ ਕਰਨ ਵਾਸਤੇ ਤਲਵਾਰ ਚੱਕਦਾ, ਸਭ ਤੋਂ ਬੜਾ ਖੱਤਰੀ ਹੈ। ਤੇ ਜਦੋਂ ਖੇਤਾਂ ਦੇ ਵਿੱਚ ਕੰਮ ਕਰਕੇ, ਮਿਹਨਤ ਕਰਕੇ ਫਸਲ ਪੈਦਾ ਕਰਦਾ ਨਾ, ਉਸ ਵੇਲੇ ਇਹ ਬਹੁਤ ਬੜਾ ਵੈਸ਼ ਵੀ ਕਹਾ ਸਕਦਾ ਹੈ। ਜਦੋਂ ਇਹ ਲੋਕਾਂ ਦੇ ਜੂਠੇ ਭਾਂਡੇ ਮਾਂਜਦਾ ਹੈ, ਦਰੀਆਂ ਝਾੜਦਾ ਹੈ, ਉਸ ਵੇਲੇ ਇਹੀ ਸਿੱਖ ਸ਼ੂਦਰ ਦੇ ਰੂਪ ਦੇ ਵਿੱਚ ਹੁੰਦਾ, ਜੇ ਬ੍ਰਾਹਮਣੀ ਸੋਚ ਨੂੰ ਸੋਚਿਆ ਜਾਵੇ। ਸਤਿਗੁਰ ਨੇ ਸਾਰੇ ਕੰਮਾਂ ਨੂੰ ਸਿੱਖ ਨੂੰ ਸੌਂਪਿਆ ਕਿ ਕਿਸੇ ਕੰਮ ਨੂੰ ਕਰਨ ਲੱਗਿਆ ਸ਼ਰਮ ਨਹੀਂ ਕਰਨੀ। ਸਤਿਗੁਰ ਨੇ ਖਾਲਸੇ ਦਾ ਜਿਹੜਾ ਸ਼ਰਮ, ਇਹ ਵੀ ਨਾਸ ਕੀਤਾ। ਜਨਮ ਨਾਸ, ਕਰਮ ਨਾਸ, ਧਰਮ ਨਾਸ, ਭਰਮ ਨਾਸ, ਸ਼ਰਮ ਨਾਸ। ਸਾਧ ਸੰਗਤ ਜੀ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੋ ਕਰੀਬਨ ਗੁਰੂਆਂ ਨੇ ਸਾਡੇ ਨੇ 250 ਸਾਲ ਲਾ ਕੇ ਇੱਕ ਸਿੱਖ ਨੂੰ ਸਿੰਘ, ਸਿੰਘ ਨੂੰ ਖਾਲਸਾ ਬਣਾਇਆ, ਉਸ ਰਸਤੇ ਤੇ ਚੱਲੀਏ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਬਣੀਏ, ਗੁਰੂ ਦੇ ਨਾਲ ਜੁੜੀਏ, ਗੁਰੂ ਸਾਹਿਬ ਦੇ ਨਾਲ ਪਿਆਰ ਕਰੀਏ, ਗੁਰੂ ਦੇ ਦੱਸੇ ਰਸਤੇ ਤੇ ਚੱਲੀਏ। ਜੋ ਗੁਰੂ ਪਾਤਸ਼ਾਹ ਨੇ ਗੱਲ ਆਖੀ ਹੈ ਕਿ ਗੁਰੂ ਤੋਂ ਬਿਨਾਂ ਕਿਤੇ ਸਿਰ ਨਹੀਂ ਝੁਕਣਾ ਚਾਹੀਦਾ, ਗੁਰੂ ਤੋਂ ਬਿਨਾਂ ਕਿਸੇ ਤੇ ਭਰੋਸਾ ਨਹੀਂ ਕਰਨਾ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪਿਆਰ ਕਰੀਏ, ਭਰੋਸਾ ਕਰੀਏ। ਆਖਰੀ ਬੇਨਤੀ ਇਹ ਹੈ ਕਿ ਅੱਜ ਅਸੀਂ ਪਾਠ ਦੇ ਵਿੱਚ ਭਾਵੇਂ ਸਾਡਾ ਫਰਕ ਹੋ ਸਕਦਾ, ਕੋਈ ਬਿੰਦੀ ਲਾ ਕੇ ਪਾਠ ਕਰਦਾ, ਕੋਈ ਬਿਨਾਂ ਬਿੰਦੀਆਂ ਤੋਂ ਕਰਦਾ, ਕੋਈ ਸੰਪਰਦਾਵਾਂ ਦਾ ਪਾਠ ਕਰਦਾ, ਕੋਈ ਮਿਸ਼ਨਰੀਆਂ ਦਾ ਪਾਠ ਕਰਦਾ। ਗੱਲ ਪਾਠ ਦੀ ਨਹੀਂ ਹੈ ਸਾਧ ਸੰਗਤ, ਗੱਲ ਇਹ ਹੈ ਕਿ ਅਸੀਂ ਗੁਰੂ ਨੂੰ ਗੁਰੂ ਨਹੀਂ ਮੰਨ ਰਹੇ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨੀਏ, ਗੱਲ ਤਾਂ ਇਹ ਹੈ ਸਭ ਤੋਂ ਵੱਡੀ। ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਹੈ। ਪਾਠ ਤਾਂ ਸਾਡੀ ਬੁੱਧੀ ਮੁਤਾਬਕ ਅਸੀਂ ਕਰ ਸਕਦੇ ਹਾਂ ਜੋ ਗੁਰੂ ਨੇ ਸਾਨੂੰ ਬਖਸ਼ੀ ਹੈ, ਪਰ ਗੁਰੂ ਨੂੰ ਗੁਰੂ ਮੰਨਣਾ ਵੀ ਸਾਡੇ 'ਚ ਅਜੇ ਕਮੀ ਹੈ। ਅਸੀਂ ਸਿਰ ਝੁਕਾਉਂਦੇ ਹਾਂ ਰਵਾਇਤੀ ਤੌਰ 'ਤੇ, ਪਰ ਸਾਡੇ ਅੰਦਰ ਗੁਰੂ ਨਾਲ ਪਿਆਰ ਨਹੀਂ ਹੁੰਦਾ ਹੈ। ਮੈਂ ਤੁਹਾਡੀ ਗੱਲ ਨਹੀਂ ਕਰਦਾ ਪਿਆ, ਮੈਂ ਆਪਣੀ ਵੀ ਗੱਲ ਕਰਦਾ, ਮੇਰੀ ਵੀ ਐਸੀ ਦਸ਼ਾ ਹੈ। ਆਓ ਗੁਰੂ ਚਰਨਾਂ 'ਚ ਅਰਦਾਸ ਕਰੀਏ, ਪਾਤਸ਼ਾਹ ਅੱਜ ਖਾਲਸੇ ਦਾ ਪ੍ਰਗਟ ਦਿਨ ਹੈ, ਆਪ ਜੀ ਕਿਰਪਾ ਕਰੋ, ਸਾਡੇ ਪੁਰਾਣੇ ਔਗਣ ਮਿਟਾ ਦਿਓ, ਰਹਿਮ ਕਰੋ, ਸਾਡੇ ਅੰਦਰ ਚੰਗੇ ਗੁਣ ਪ੍ਰਗਟ ਕਰ ਦਿਓ, ਅਸੀਂ ਖਾਲਸੇ ਬਣ ਸਕੀਏ। ਸਤਿਗੁਰੂ ਅੱਜ ਤੋਂ ਸਾਨੂੰ ਅੰਮ੍ਰਿਤ ਵੇਲਾ ਬਖਸ਼ ਦਿਓ, ਸਾਨੂੰ ਨਾਮ ਕੀ ਦਾਤ ਬਖਸ਼ ਦਿਓ। ਸਤਿਗੁਰੂ ਕਿਰਪਾ ਕਰੋ, ਬਾਣੀ ਨਾਲ ਪਿਆਰ ਬਖਸ਼ ਦਿਓ, ਚੰਗੀ ਧਰਮ ਕਰਮ ਨੇਕ ਕੰਮ ਕਰਨ ਦੀ ਸਾਨੂੰ ਸੁਮੱਤ ਬਖਸ਼ ਦਿਓ। ਇਹ ਗੁਰੂ ਚਰਨਾਂ 'ਚ ਬੇਨਤੀ ਕਰੀਏ, ਸਤਿਗੁਰ ਸਾਡੇ ਪਰ ਕਿਰਪਾ ਕਰਨ। ਸੋ ਖਾਲਸੇ ਦੇ ਪ੍ਰਗਟ ਦਿਨ ਦੀਆਂ ਆਪ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ।